ਅੱਜ ਆਪਾਂ ਆਏ ਸੀ ਬਾਈ ਗੁਰਲਾਲ ਕੋਲੇ, ਪਿੰਡ ਹਾਥੀਆਂ ਵਾਲੇ। ਇਹ ਅੰਬੂਜਾ ਫਾਉਂਡੇਸ਼ਨ ਦੇ ਵਿੱਚ ਵਰਕਰ ਨੇ। ਇਹਨਾਂ ਕੋਲੇ ਦੋ ਪਿੰਡ ਹੈ, ਇੱਕ ਪਿੰਡ ਬੁੱਧ ਸਿੰਘ ਵਾਲਾ ਤੇ ਇੱਕ ਹਾਥੀਆਂ ਵਾਲਾ। ਬਾਕੀ ਕਾਲੀ ਰੌਣ ਵੀ ਵਰਕਰ ਹੈ ਅੰਬੂਜਾ ਫਾਉਂਡੇਸ਼ਨ ਦਾ। ਇਹਨਾਂ ਦੀ ਜਿਹੜਾ ਅੰਬੂਜਾ ਫਾਉਂਡੇਸ਼ਨ ਹੈ, ਇਹਨਾਂ ਦਾ ਆਪਣੇ ਸੰਗਰੀਆ, ਬਠਿੰਡਾ ਤੇ ਹਨੂੰਮਾਨਗੜ੍ਹ, ਗੰਗਾਨਗਰ, ਇਹਨਾਂ ਕੋਲੇ ਚਾਰ ਪੰਜ ਏਰੀਏ ਨੇ, ਯਾਨੀ ਕਿ ਆਪਣੇ ਵਾਲਾ ਏਰੀਆ ਕਰੀਬ ਕਰੀਬ ਇੱਧਰਲਾ ਸਾਰਾ ਹੈਗਾ। ਇਹ ਕੀ ਕਰਦੇ ਨੇ? ਇਹ ਕਿਸਾਨਾਂ ਨੂੰ ਅੱਧੇ ਰੇਟ 'ਤੇ ਬੀਜ ਸਬਜ਼ੀਆਂ ਦੇ ਅਤੇ ਰੇਹ ਮਿਲ ਜਾਂਦੀ ਹੈ ਇਹਨਾਂ ਤੋਂ, ਅਤੇ ਬਾਕੀ ਜਿਹੜਾ ਕਲਚਰ, ਬਾਇਓ ਕਲਚਰ ਆਉਂਦੇ ਆ, ਜਿਵੇਂ ਸੰਜੀਵਨੀ ਆ, ਸਪਰਸ਼ ਹੈ ਜਾਂ ਡੀਕੰਪੋਜ਼ਰ ਹੈ, ਡੀਕੰਪੋਜ਼ਰ ਫਰੀ ਮਿਲਦਾ। ਬਾਕੀ ਹੋਰ ਕੀ ਕੀ ਸਮਾਨ ਮਿਲਦਾ, ਆਪਾਂ ਇਹਨਾਂ ਤੋਂ ਹੀ ਪੁੱਛਦੇ ਹਾਂ ਕੀ ਕੀ ਚੀਜ਼ ਮੁਹੱਈਆ ਕਰਾਉਂਦੇ ਨੇ ਇਹ। ਆਓ ਜੀ, ਬਾਈ ਨਾਲ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣੀ ਫਾਊਂਡੇਸ਼ਨ ਕੀ ਕੀ ਕੰਮ ਕਰਦੀ ਹੈ ਤੇ ਕਿਵੇਂ ਕਿਸਾਨਾਂ ਦੀ ਹੈਲਪ ਕਰਦੀ ਆ, ਇਹ ਦੱਸੋ।
ਇਹ ਬਾਈ ਜਿਹੜਾ ਅੰਬੂਜਾ ਸੀਮੈਂਟ ਫਾਊਂਡੇਸ਼ਨ ਹੈ ਨਾ, ਪਹਿਲਾਂ ਹੁਣ ਅੰਬੂਜਾ ਫਾਊਂਡੇਸ਼ਨ ਹੈ, ਜਿਹੜਾ ਇੱਕ ਸਮਾਜ ਸੇਵਕ ਇੱਕ NGO ਹੈ, ਜਿਹੜਾ ਮੰਨ ਲਓ ਕਿਸਾਨਾਂ ਨੂੰ ਇੱਕ ਤਾਂ ਬਿਲਕੁਲ ਫਰੀ, ਮਤਲਬ ਜਿਵੇਂ ਸਬਜ਼ੀਆਂ ਦੇ ਮਤਲਬ ਬੀਜ ਆਏ, ਕਿੱਟਾਂ ਬਿਲਕੁਲ ਫਰੀ ਮਿਲਦੀਆਂ।
ਠੀਕ ਹੈ।
ਉਸ ਤੋਂ ਬਾਅਦ ਕੁਛ ਇਹੋ ਜਿਹੀਆਂ ਕਿੱਟਾਂ ਹੁੰਦੀਆਂ ਜਿਹਦੇ ਮੰਨ ਲਓ ਪੈਸੇ ਵੀ ਲੈਂਦੇ ਆ, ਮਤਲਬ ਕਿਸਾਨਾਂ ਨੂੰ ਮੁਹੱਈਆ ਕਰਾਈ ਜਾਂਦੀਆਂ।
ਅੱਛਾ, ਕੁਛ ਚੀਜ਼ਾਂ ਜਿਹੜੀਆਂ ਮਿਲਦੀਆਂ ਉਹ ਅੱਧੇ ਰੇਟ 'ਤੇ ਮਿਲਦੀਆਂ ਬਾਜ਼ਾਰ ਨਾਲੋਂ?
ਉਸ ਤੋਂ ਹਾਂ ਬਿਲਕੁਲ ਅੱਧੇ ਰੇਟ 'ਤੇ, ਮਤਲਬ ਸਬਸਿਡੀ ਤੋਂ ਹੋਊਗੀ, ਮਤਲਬ ਜੇ ਅਗਰ 100 ਰੁਪਏ 'ਚ ਤਾਂ ਉਹ ਅਗਰ 50% ਸਬਸਿਡੀ ਤਾਂ 50 ਰੁਪਏ ਦੀ ਮਿਲਣੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਹੋ ਗਿਆ ਜੀ ਸੰਜੀਵਨੀ ਦਾ।
ਅਤੇ ਹਾਂ, ਫਿੱਟ ਹੋ ਗਿਆ ਜੀ। ਉਸ ਤੋਂ ਬਾਅਦ ਡੀਕੰਪੋਜ਼ਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਕੀ ਕੰਮ ਆਉਂਦਾ ਜੀ?
ਇਹ ਬਿਲਕੁਲ
ਪਹਿਲਾਂ ਤਾਂ ਕਿਸਾਨਾਂ ਨੂੰ ਬਹੁਤਾਂ ਨੂੰ ਇਹ ਨਹੀਂ ਪਤਾ ਹੈਗਾ ਕੀ ਕੰਮ ਆਉਂਦਾ ਇਹ ਕਿਸਾਨ, ਇਹਦੇ ਬਾਰੇ ਦੱਸੋ।
ਡੀਕੰਪੋਜ਼ਰ ਜੋ ਆਪਾਂ ਇਹ ਤਿਆਰ ਕਰਦੇ ਹਾਂ ਜੀ, ਮਤਲਬ 200 ਲੀਟਰ ਪਾਣੀ ਲੈਣਾ, ਜਿਹਦੇ 2 ਕਿਲੋ ਗੁੜ, ਕਿਲੋ ਪਾਉਣਾ ਆਪਾਂ ਬੇਸਨ ਜੀ, ਅਤੇ ਉਹਦੇ ਵਿੱਚ 1 cc ਇਹ ਡੀਕੰਪੋਜ਼ਰ ਦੀ ਪਾਉਣੀ ਹੈ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇਸ ਨੂੰ ਜੋ ਖੋਲ੍ਹਣਾ ਹੈ ਤਾਂ ਇਸ ਨੂੰ ਜੋ ਖੋਲ੍ਹਣ ਵਿੱਚ ਮਿਲਾਉਣੀ ਹੈ, ਉਸ ਟਾਈਮ ਹੱਥ ਨਹੀਂ ਲਾਉਣਾ ਇਸ ਨੂੰ, ਕਿਉਂਕਿ ਬੈਕਟੀਰੀਆ ਜਿਹੜੇ ਉਹ ਖਤਮ ਹੋ ਜਾਂਦੇ ਆ।
ਹੱਥ ਨਹੀਂ ਲਾਉਣਾ। ਠੀਕ। ਠੀਕ ਹੈ ਜੀ।
ਫਿਰ ਇਸ ਨੂੰ ਅਗਰ ਗਰਮੀ ਹੈ ਤਾਂ 7 ਦਿਨਾਂ ਵਿੱਚ ਡੀਕੰਪੋਜ਼ਰ ਤਿਆਰ ਹੋ ਜਾਂਦਾ। ਇਹਨੂੰ ਛਾਇਆਦਾਰ ਪੇੜ ਹੈ ਜਾਂ ਕੋਈ ਸ਼ੈੱਡ ਵਗੈਰਾ ਬਣਿਆ, ਉਸ 'ਤੇ ਕੱਪੜਾ ਰੱਖ ਕੇ ਤਾਂ ਇਸ ਨੂੰ ਵਿੱਚ ਮਿਲਾ ਦੇਣਾ, ਚੰਗੀ ਤਰ੍ਹਾਂ ਮਿਲਾ ਕੇ ਡੇਲੀ ਇਹਨੂੰ ਹਿਲਾ ਦੇਣਾ।
ਠੀਕ ਹੈ ਜੀ।
ਉਹ ਤੋਂ ਬਾਅਦ ਕੱਪੜੇ ਢੱਕ ਕੇ ਰੱਖ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਅਗਰ ਸਰਦੀ ਹੈ ਤਾਂ ਇਹਨੂੰ 15 ਦਿਨ ਰੱਖੋ, ਫਿਰ ਡੀਕੰਪੋਜ਼ਰ ਤਿਆਰ ਹੋ ਜਾਂਦਾ।
ਠੀਕ ਹੈ। ਠੀਕ ਹੈ ਜੀ।
ਡੀਕੰਪੋਜ਼ਰ ਦੇ ਨਾਲ ਜਿਹੜੇ ਜੀ ਆਪਾਂ ਖੇਤ ਜੋ ਇਹਦੀ ਆਪਾਂ ਰੂੜੀ 'ਤੇ ਸੁੱਟ ਸਕਦੇ ਹਾਂ, ਜਿਵੇਂ ਘਰੇਲੂ ਖਾਦ ਪਈ ਆਪਣੇ ਰੂੜੀ ਹੈ, ਰੂੜੀ ਵਿੱਚ ਡੇਲੀ ਡੀਕੰਪੋਜ਼ਰ ਉੱਤੇ ਆਪਾਂ ਛਿੜਕ ਸਕਦੇ ਹਾਂ ਇਸ ਨੂੰ।
ਹਾਂਜੀ।
ਉਸ ਤੋਂ ਬਾਅਦ ਅਗਰ ਇਹਦੀ ਪਾਣੀ ਦੇ ਨਾਲ ਵੀ ਸਿੰਚਾਈ ਕਰਨੀ ਤਾਂ ਪਾਣੀ ਨਾਲ, ਜਿਵੇਂ ਕੋਈ ਟੈਂਕੀ ਹੈ, ਟੈਂਕੀ ਭਰ ਕੇ ਰੱਖਦੀ ਹੈ ਪਾਣੀ ਦੀ, ਤਾਂ ਉਸ ਨੂੰ ਪਾਣੀ ਦੇ ਨਾਲ ਅਗਰ ਟੂਟੀ ਖੋਲ੍ਹਦੀ ਤਾਂ ਪਾਣੀ ਨਾਲ ਵੀ ਸਿੰਚਾਈ ਵੀ ਦੇ ਸਕਦੇ ਹਾਂ।
ਠੀਕ ਹੈ ਜੀ। ਹਾਂ, ਪਾਣੀ ਨਾਲ ਖੇਤ ਦੇ ਵਿੱਚ ਆਪਾਂ।
ਹਾਂਜੀ, ਇਹਦੀ ਸਪਰੇਅ ਵੀ ਕਰ ਸਕਦੇ ਹਾਂ ਸਪਰੇਅ।
ਠੀਕ ਹੈ ਜੀ। ਇਹ ਯਾਨੀ ਕਿ ਜਿਹੜਾ ਆਪਣੇ ਖੇਤ ਦੇ ਵਿੱਚ ਕਚਰਾ ਪਿਆ ਉਹਦੀ ਖਾਦ ਬਣਾ ਦਿੰਦਾ ਹੈਗਾ।
ਕਚਰਾ ਉਹਦੀ ਖਾਦ, ਉਸ ਨੂੰ ਕਚਰੇ ਨੂੰ ਸੜਿਆ ਗਿਆ ਬਾਲ ਦਿੰਦਾ ਵਿੱਚ ਹੀ, ਵਿੱਚ ਵੱਲ ਇਹਦਾ ਡੀਕੰਪੋਜ਼ਰ ਯਾਨੀ ਵੈਸਟ ਦੀ ਚੀਜ਼ ਜਿਹੜੀ ਉਹਦੇ ਚੀਜ਼ ਬਣਦੀ ਹੈ, ਉਹ ਕਚਰੇ ਨੂੰ ਸਾਰਾ ਵਿੱਚ ਮਿਲਾ ਦਿੰਦੀ ਹੈ, ਬਾਲ ਦਿੰਦੀ ਹੈ।
ਠੀਕ ਹੈ ਜੀ। ਕੰਪੋਜ਼ਿੰਗ ਕਰਨ। ਠੀਕ ਹੈ ਜੀ।
ਹਾਂਜੀ
ਫੰਗਸ ਤੋਂ ਬਚ ਜਾਂਦੀ ਹੈ ਤੇ ਇੱਕੋ ਜਿਹੜਾ ਕਚਰਾ ਹੈਗਾ ਉਹਦੀ ਖਾਦ ਬਣ ਜਾਂਦੀ ਹੈ।
ਹਾਂਜੀ, ਕਚਰਾ ਉਹ ਖਤਮ ਹੋ ਜਾਂਦਾ, ਉਹਦੀ ਖਾਦ ਬਣਦੀ ਹੈ।
ਠੀਕ ਹੈ ਜੀ।
ਇਹ ਕੰਮ ਕਰਦਾ ਡੀਕੰਪੋਜ਼ਰ।
ਠੀਕ ਹੈ ਜੀ। ਹੋਰ ਆਪਣਾ ਇੱਕ ਜਿਵੇਂ NPK 13045।
ਹੋਰ NPK 13045 ਹੈ ਜੀ।
ਹਾਂਜੀ।
ਹੋਰ ਆਪਣੇ ਕਿਸਾਨਾਂ ਵਾਸਤੇ ਕੀ ਕੀ ਫਾਊਂਡੇਸ਼ਨ ਦੇ ਰਹੀ ਹੈ ਜੀ, ਜਿਵੇਂ ਕਿ ਇੱਕ?
ਕੈਂਚੂ ਵੀ ਦਿੱਤੇ ਜਾਂਦੇ ਨਾਲ ਫਾਰਮਰ ਨੂੰ, ਉਹ ਬਿਲਕੁਲ ਨਿਸ਼ੁਲਕ ਮਿਲਦਾ ਜੀ।
ਠੀਕ ਹੈ।
ਜਿਸ ਕਿਸਾਨ ਜਿਹੜਾ ਮਤਲਬ ਐਗਰੀ ਕਿਸਾਨ ਜਿਹੜਾ ਕੰਮ ਕਰ ਰਿਹਾ ਹੈ, ਠੀਕ ਹੈ, ਵਰਮੀ ਕੰਪੋਸਟ ਤਿਆਰ ਕਰਨਾ ਚਾਹੁੰਦਾ ਹੈ, ਉਸ ਨੂੰ ਬਿਲਕੁਲ ਫਰੀ ਦਿੱਤਾ ਜਾਂਦਾ ਜੀ।
ਠੀਕ ਹੈ।
ਉਸ ਤੋਂ ਬਾਅਦ ਅਜੋਲਾ ਆਉਂਦਾ ਜੀ, ਅਜੋਲਾ ਬੈੱਡ ਆਉਂਦੇ ਆ। ਅਜੋਲਾ ਬੈੱਡ ਵੀ ਜੋ ਕਿਸਾਨ ਮਤਲਬ ਦੇਖ ਰੇਖ ਪਸ਼ੂਆਂ ਦੀ ਕਰ ਰਿਹਾ ਔਰ ਬਹੁਤ ਵਧੀਆ ਜਿਹਦਾ ਮੰਨ ਲਓ ਖੇਤੀਬਾੜੀ ਦੇ ਨਾਲ ਨਾਲ ਪਸ਼ੂਆਂ ਨਾਲ ਵੀ ਮਤਲਬ ਸੰਭਾਲ ਰਹੇ ਹੈ, ਉਸ ਨੂੰ ਬਿਲਕੁਲ ਉਹ ਦਿੱਤਾ ਜਾਂਦਾ ਫਰੀ ਜੀ।
ਠੀਕ ਹੈ ਜੀ, ਅਜੋਲਾ ਜਿਹਨੇ ਪਸ਼ੂਆਂ ਦੀ ਫੀਡ ਤਿਆਰ ਹੋ ਜਾਂਦੀ ਹੈ ਜਿਸ ਨਾਲ।
ਹਾਂ, ਹਾਂਜੀ, ਫੋਟੋਆਂ ਦੀ ਤਿਆਰੀ ਹੁੰਦੀ ਹੈ। ਉਸ ਤੋਂ ਬਾਅਦ ਇੱਕ ਲਾਸਟ ਈਅਰ ਮਤਲਬ ਬਹੁਤ ਕਿਸਾਨਾਂ ਨੂੰ ਮਤਲਬ ਇੱਕ ਵਿਲੇਜ ਦੇ ਵਿੱਚ ਪੰਜ ਕਿਸਾਨਾਂ ਨੂੰ ਨੌ ਨੌ ਚੂਚੇ ਦਿੱਤੇ ਸੀਗੇ ਮੁਰਗਿਆਂ ਦੇ, ਦੇਸੀ ਮੁਰਗੇ।
ਠੀਕ। ਠੀਕ ਹੈ ਜੀ, ਬੱਚੇ ਦੇਸੀ ਮੁਰਗਿਆਂ ਦੇ ਬੱਚੇ ਦੇ ਦਿੱਤੇ ਸੀ ਫਾਊਂਡੇਸ਼ਨ ਨੇ।
ਹਾਂਜੀ, ਦੇਸੀ ਮੁਰਗੇ ਬੱਚੇ ਦਿੱਤੇ ਸੀਗੇ ਫਾਊਂਡੇਸ਼ਨ ਨੇ।
ਉਹ ਸਾਰੇ ਪਿੰਡਾਂ 'ਚ ਦਿੱਤੇ ਸੀਗੇ 10-10 ਬੱਚੇ ਹਰੇਕ ਪਿੰਡ ਦੇ ਵਿੱਚ।
ਹਾਂਜੀ, ਸਾਰੇ ਪਿੰਡਾਂ। ਹਾਂਜੀ, ਮੇਰੇ ਪੀਓ ਦੇ ਵਿੱਚ 26 ਪਿੰਡ ਸੀਗੇ।
ਠੀਕ ਹੈ ਜੀ।
26 ਪਿੰਡਾਂ ਵਿੱਚੋਂ ਇੱਕ ਪਿੰਡ ਨੂੰ ਮਤਲਬ ਨੌ ਨੌ ਮੁਰਗੇ ਦਿੱਤੇ ਸੀ।
ਠੀਕ ਹੈ ਜੀ।
ਇੱਕ ਫਾਰਮਰ ਨੂੰ ਨੌ ਨੌ, ਹਾਂਜੀ, ਨੌ ਬੱਚੇ, ਪੰਜ ਪਰਿਵਾਰਾਂ ਨੂੰ ਦਿੱਤੇ ਸੀ।
ਇੱਕ ਪਰਿਵਾਰ ਨੂੰ ਨੌ ਬੱਚੇ ਦਿੱਤੇ ਸੀਗੇ। ਪੰਜ ਪਰਿਵਾਰਾਂ ਨੂੰ ਦਿੱਤੇ ਸੀਗੇ।
ਉਹ ਸਿਰਫ ਓਨਲੀ ਮਹਿਲਾ ਲਈ ਸੀ ਤਾਂ ਕਿ ਬੁੜੀਆਂ ਜਿਵੇਂ ਮੰਨ ਲਓ ਹੁਣ ਘਰੇ ਬੈਠੀਆਂ, ਬਿਲਕੁਲ ਫਰੀ ਹੈ।
ਹਾਂ, ਘਰੇ। ਹਾਂਜੀ।
ਕਿਸਾਨ ਤਾਂ ਖੇਤੀ ਬੰਦੇ ਤਾਂ ਕੰਮ ਕਰੀ ਜਾਂਦੇ ਆ, ਤਾਂ ਬੁੜੀਆਂ ਇੱਕ ਰੋਜ਼ਗਾਰ ਆਪਦਾ ਅਲੱਗ ਤੋਂ ਸਿਲਾਈ ਮਸ਼ੀਨਾਂ ਦੇ ਨਾਲ ਕੰਮ ਕਰਦੀਆਂ ਬੁੜੀਆਂ।
ਠੀਕ ਹੈ ਜੀ।
ਠੀਕ ਹੈ, ਔਰ ਆਪਣੇ ਦੁੱਧ ਦਾ ਕੰਮ ਵੀ, ਡੇਅਰੀ ਸਖੀ ਦਾ ਕੰਮ ਵੀ ਲੇਡੀਜ਼ ਕਰਦੀਆਂ।
ਠੀਕ ਹੈ ਜੀ।
ਉਹਦੇ ਨਾਲ ਉਹਨਾਂ ਨੇ ਸੋਚਿਆ ਵੀ ਇੱਕ ਹੋਰ NGO ਨੇ ਕੰਮ ਕੀਤਾ ਵੀ ਅਲੱਗ ਤੋਂ ਆਪਾਂ ਕੋਈ ਚੀਜ਼ ਤਿਆਰ ਕਰੀਏ ਤਾਂ ਕਿ ਲੇਡੀਜ਼ ਉਦੋਂ ਵੀ ਕਮਾਈ ਕਰ ਸਕੇ, ਤਾਂ ਕਿ ਉਹ ਮੁਰਗੇ ਦਿੱਤੇ ਸੀ ਤਾਂ ਕਿ ਉਹਨਾਂ ਦਾ ਆਂਡੇ ਵਗੈਰਾ ਹੋਣਗੇ, ਏਗ ਵਗੈਰਾ ਹੋਣਗੇ, ਉਸ ਵੇਚ ਕੇ ਅਤੇ ਆਪਣੇ ਕੰਮ ਸਟਾਰਟ ਕਰ ਲੈਂਦੇ, ਅੱਗੇ ਧੀਰੇ ਧੀਰੇ ਉਹਨਾਂ ਦਾ ਕੰਮ ਵੱਧਦਾ ਜਾਊਗਾ।
ਹਾਂਜੀ। ਹਾਂਜੀ। ਹਾਂਜੀ, ਆਂਡੇ ਵੇਚੇ ਜਾਂਦੇ ਆ, ਮੁਰਗੇ ਵੀ। ਹਾਂਜੀ, ਇੱਕ ਵਾਰ ਕੰਮ ਸਟਾਰਟ ਹੋ ਜਾਂਦਾ ਤਾਂ ਚੱਲ ਬੱਚਾ ਹੋਰ ਵੀ ਪਾ ਲੈਂਦਾ। ਵੱਧਦਾ ਜਾਂਦਾ ਜੀ।
ਇਸ ਤਰੀਕੇ ਨਾਲ ਉਹਨਾਂ ਨੇ ਕੰਮ ਕੀਤਾ ਸੀਗਾ।
ਹਾਂਜੀ।
ਹੁਣ ਇਸ ਵਾਰ ਤੋਂ ਚੱਲ ਰਿਹਾ ਸਰਵੇ ਹੋਇਆ ਇਸ ਗੇੜੇ, ਕਈ ਤਾਂ ਮੰਨ ਲਓ ਬੱਕਰੀ ਪਾਲਣ ਦਾ ਵੀ ਪ੍ਰੋਜੈਕਟ ਚੱਲ ਰਿਹਾ ਵੀ ਮਹਿਲਾ ਨੂੰ ਮਤਲਬ ਬੱਕਰੀਆਂ ਦਿੱਤੀਆਂ ਜਾਣ ਜਾਂ ਮਤਲਬ ਕੋਈ ਗਾਏ ਦੇ ਅਗਰ ਕੋਈ ਸੰਭਾਲ ਰਹੀ ਤਾਂ ਗਾਏ ਦਾ ਵੀ ਤਾਂ, ਕਿਉਂਕਿ ਮੱਝ ਦਾ ਤਾਂ ਇਹਦੇ ਵਿੱਚ ਆਪਸ਼ਨ ਨਹੀਂ, ਕਿਉਂਕਿ ਮੱਝ ਥੋੜ੍ਹੇ ਉਹਦਾ ਜਿਹੜਾ ਰੇਟ ਆ ਥੋੜ੍ਹਾ ਜਿਹਾ ਕਾਫੀ ਹਾਈ ਹੈ, ਉਸ ਵਾਸਤੇ ਗਾਏ ਜਾਂ ਬੱਕਰੀ ਪਾਲਣ ਇਸ 'ਤੇ ਕੰਮ ਚੱਲ ਰਿਹਾ ਜੀ।
ਹਾਂਜੀ। ਠੀਕ ਹੈ ਜੀ। ਇੱਕ ਆਪਣਾ ਡਰਿਪ ਇਰੀਗੇਸ਼ਨ ਬਾਰੇ ਵੀ ਦੱਸੋ ਕਿ ਉਹ ਵੀ ਆਪਾਂ ਨੂੰ ਕਿਸਾਨਾਂ ਨੂੰ ਆਪਣੇ ਪਾਣੀ ਦੀ ਤੁਹਾਨੂੰ ਪਤਾ ਹੀ ਹੈ ਲੋੜ ਹੈ, ਘਾਟ ਹੈਗੀ ਥੋੜ੍ਹੀ ਜਿਹੀ, ਅਤੇ ਡਰਿਪ ਇਰੀਗੇਸ਼ਨ ਨਾਲ ਆਪਣੇ ਥੋੜ੍ਹਾ ਜਿਹਾ ਸਿੰਚਾਈ ਵੱਧ ਕਰ ਸਕਦੇ ਹਾਂ, ਪਾਣੀ ਦੀ ਖਪਤ ਘੱਟ ਹੁੰਦੀ ਹੈ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ।
ਉਹਦੇ ਬਾਰੇ ਵੀ ਕੀ ਆਪਾਂ ਨੂੰ ਸੁਵਿਧਾ ਦਿੰਦੇ ਆ ਜੀ?
ਹਾਂਜੀ। ਹਾਂਜੀ, ਡਰਿਪ ਅੰਬੂਜਾ ਫਾਉਂਡੇਸ਼ਨ ਡਰਿਪ ਦਾ ਵੀ ਦੇ ਰਿਹਾ, ਜਿਵੇਂ ਕੋਈ ਫਾਰਮਰ ਜਿਵੇਂ ਪੌਂਡ ਵਗੈਰਾ ਬਣਾਉਂਦਾ, ਉਹ ਤੋਂ ਬਾਅਦ ਡਰਿਪ ਸਿਸਟਮ ਜਿਹੜਾ, ਡਰਿਪ ਵਾਸਤੇ 13,500 ਰੁਪਈਆ ਮਤਲਬ ਫਾਊਂਡੇਸ਼ਨ ਦੇਣਾ ਪੈਂਦਾ।
ਠੀਕ ਹੈ ਜੀ।
ਔਰ 8 ਮੰਨ ਲਓ ਕਨਾਲਾਂ ਦਾ, ਮਤਲਬ ਡੇਢ ਕੁ ਵਿੱਘੇ ਦਾ ਡਰਿਪ ਮਿਲਦੀ ਹੈ ਜੀ, ਜਿਹਦੇ ਵਿੱਚ ਹਾਂ, ਇੱਕ ਏਕੜ ਦੀ, ਜਿਹਦੇ ਇੱਕ ਏਕੜ ਦੀ ਮਿਲਦੀ ਹੈ।
ਠੀਕ, ਇੱਕ ਏਕੜ ਦੀ।
ਉਹ 'ਚ ਜਿਸ ਪੈਪ ਆ ਗਈ, ਉਹ ਫੁਹਾਰੇ ਆ ਗਏ, ਤੋਂ ਇੱਕ ਵੈਂਚਰੀ ਵਗੈਰਾ ਉਹ ਸਾਰਾ ਦਿੱਤਾ ਜਾਂਦਾ ਜੀ। ਇੱਕ ਛਟਕਾ ਨਹੀਂ ਹੈ, ਬਾਕੀ ਸਾਰਾ ਸਮਾਨ ਹੈ।
ਹਾਂਜੀ।
ਹਾਂਜੀ, ਜਿਵੇਂ ਨਰਮੇ 'ਚ ਆਪਣੇ ਹੁਣ ਨਰਮੇ ਦੀ ਬਿਜਾਈ ਆਪਣੇ ਪਾਣੀ ਬਹੁਤ ਚਾਹੀਦਾ, ਖਪਤ ਕਾਫੀ ਹੁੰਦੀ ਹੈ।
ਹਾਂਜੀ ਹਾਂਜੀ।
ਨਰਮਾ ਆਪਣੇ ਏਰੀਏ ਦਾ ਮੇਨ ਚੀਜ਼ ਹੈ ਅਤੇ ਨਰਮੇ ਦੀ ਆਪਾਂ ਕੋਟਨ ਦੀ ਫਸਲ ਲੈ ਸਕਦੇ ਹਾਂ ਉਸ 'ਤੇ ਡਰਿਪ 'ਤੇ ਉਹ ਫਿੱਟ ਕਰਕੇ ਦਿੰਦੇ ਆ ਕੋਟਨ ਕੋਟਨ 'ਤੇ ਫਿੱਟ ਕਰਕੇ ਦਿੰਦੇ ਆ।
ਜੀ ਜੀ ਉਹ ਫਿੱਟ ਕਰਕੇ ਦਿੰਦੇ। ਜਦੋਂ ਆਪਾਂ ਕੋਈ ਫਾਰਮਰ ਲੈ ਰਿਹਾ, ਡਰਿਪ ਲੈ ਰਿਹਾ, ਉਸ ਦੀ ਲਾ ਕੇ ਵੀ ਉਹ ਕੰਪਨੀ ਵਾਲੇ ਜਾਣਗੇ, ਖੇਤ ਬਿਲਕੁਲ ਫਿੱਟ ਕਰਕੇ ਜਾਣਗੇ।
ਠੀਕ ਹੈ ਜੀ।
ਕੋਟਨ ਆਪਾਂ ਡਰਿਪ 'ਤੇ ਲਾਵਾਂਗੇ, ਉਹ ਸਾਰਾ ਕੰਮ ਉਹਨਾਂ ਨੇ ਕਰਕੇ ਆਉਣਾ। ਆਪਾਂ ਓਨਲੀ ਕੋਟਨ ਬੀਜਣਾ ਬੀਜਣਾ, ਉਹ ਤੋਂ ਬਾਅਦ ਸਾਰਾ ਕੰਮ ਉਹਨਾਂ ਦਾ।
ਹਾਂ, ਠੀਕ ਹੈ ਜੀ।
ਹਾਂਜੀ।
ਇੱਕ ਆਪਣੇ PPE kit ਜਿਹੜੀ ਆਪਣੇ ਬਹੁਤ ਹੀ ਕਿਸਾਨਾਂ ਦੀ ਹੈਲਪ ਕਰ ਰਹੀ ਹੈ, ਜਿਹਦੇ ਵਿੱਚ ਦਸਤਾਨੇ ਆ ਅਤੇ ਐਨਕਾਂ ਹੈ ਅਤੇ ਕੋਟ ਹੈ ਇੱਕ ਰੇਨਕੋਟ ਟਾਈਪ, ਮਾਸਕ ਹੈ।
ਹਾਂਜੀ।
ਇਹ ਬਹੁਤ ਵਧੀਆ ਕਿੱਟ ਹੈ।
ਹਾਂਜੀ, ਟੋਪੀ ਹੈ।
ਇਹ ਆਪਾਂ ਨੂੰ ਕਿੰਨੇ ਰੁਪਏ 'ਚ ਮਿਲਦੀ ਹੈ ਅਤੇ ਇਹਦੇ ਕੀ ਕੀ ਫਾਇਦੇ ਆ, ਉਹ ਤਾਂ ਆਪਾਂ ਕਿਸਾਨ ਨੂੰ ਹੀ ਪੁੱਛਾਂਗੇ।